ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਪਹਿਲੀ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲੀ ਪਾਤਸ਼ਾਹੀ ਬਾਰੇ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਦੂਜੀ ਪਾਤਸ਼ਾਹੀ ਬਾਰੇ ਬਾਰੇ ਸਾਡਾ ਵਿਸ਼ਾ ਚੱਲਿਆ ਹੋਇਆ ਸੀ, ਦੂਜੀ ਪਾਤਸ਼ਾਹੀ ਦਾ ਜਨਮ ਕਿੱਥੋਂ ਹੋਇਆ, ਉਹਦੇ ਮਾਂ ਦਾ ਉਹਦੀ ਮਾਂ ਦਾ ਕੀ ਨਾਮ ਸੀ, ਉਹਦੇ ਪਿਤਾ ਦਾ ਕੀ ਨਾਮ ਸੀ, ਇਹ ਤੁਹਾਨੂੰ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਕੁਝ ਹੋਰ ਦੱਸਾਂਗਾ ਦੂਜੀ ਪਾਤਸ਼ਾਹੀ ਬਾਰੇ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਹੈ ਦੂਜੀ ਪਾਤਸ਼ਾਹੀ, ਆਓ ਗੁਰ ਇਤਿਹਾਸ ਜਾਣੀਏ। ਵੇਖੋ, ਅੱਜ ਦਾ ਪਹਿਲਾ ਪ੍ਰਸ਼ਨ ਕਿਹੜਾ ਸੀ? ਭਾਈ ਲਹਿਣਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿੰਨੇ ਸਾਲ ਸੇਵਾ ਕੀਤੀ? ਭਾਈ ਇਹਨਾਂ ਦਾ ਜੇ ਦੂਜੀ ਪਾਤਸ਼ਾਹੀ, ਇਹਨਾਂ ਦਾ ਪਹਿਲਾ ਨਾਮ ਕੀ ਸੀ? ਭਾਈ ਲਹਿਣਾ ਜੀ ਸੀ। ਤੋਂ ਬਾਅਦ ਵਿੱਚ ਇਹਨਾਂ ਨੇ ਗੁਰਿਆਈ, ਗੁਰੂ ਨਾਨਕ ਦੇਵ ਜੀ ਨੂੰ ਗੁਰਿਆਈ ਬਖਸ਼ੀ ਤੇ ਇਹਨਾਂ ਦਾ ਨਾਮ ਗੁਰੂ ਅੰਗਦ ਦੇਵ ਦੇ ਨਾਲ ਜਾਣਿਆ ਗਿਆ ਸੀ। ਤੋਂ ਭਾਈ ਲਹਿਣਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿੰਨੇ ਸਾਲ ਸੇਵਾ ਕੀਤੀ? ਕਿਤਨੇ ਬਈ? ਸੱਤ ਸਾਲ। ਕਿੰਨੀ? ਸੱਤ ਸਾਲ। ਦੂਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਕਿਸ ਗੁਰੂ ਤੋਂ ਪ੍ਰਾਪਤ ਹੋਈ ਸੀ? ਜਿਹੜੇ ਦੂਜੀ ਪਾਤਸ਼ਾਹੀ ਸੀ, ਉਹਨੂੰ ਗੁਰਿਆਈ ਕਿਹੜੇ ਗੁਰੂ ਤੋਂ ਮਿਲੀ ਸੀ, ਕਿਸ ਗੁਰੂ ਪਾਸੋਂ ਪ੍ਰਾਪਤ ਕੀਤੀ? ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ। ਕਿਹੜੀ? ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਗੇ ਵਾਲਾ ਵੇਖੋ ਜੀ, ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਕਦੋਂ ਪ੍ਰਾਪਤ ਹੋਈ? ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਪਹਿਲੀ ਪਾਤਸ਼ਾਹੀ ਤੋਂ ਮਿਲੀ ਸੀ, ਪਰ ਉਹ ਕਦੋਂ ਮਿਲੀ ਸੀ? ਆਹ ਵੇਖੋ ਜੀ, ਸਨ ਪੰਦਰਾਂ ਸੌ ਉਨਤਾਲੀ ਈਸਵੀ 'ਚ। ਕੀ ਵੀ? ਪੰਦਰਾਂ ਸੌ ਉਨਤਾਲੀ ਈਸਵੀ ਵਿੱਚ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਕਿਸ ਥਾਂ ਦੀ ਚੋਣ ਕੀਤੀ? ਬਈ ਗੁਰੂ ਅੰਗਦ ਦੇਵ ਜੀ ਨੇ ਸਿੱਖੀ ਦਾ ਪ੍ਰਚਾਰ ਲਈ ਕਿਹੜੀ ਥਾਂ ਦੀ ਚੋਣ ਕੀਤੀ ਸੀ? ਸ੍ਰੀ ਖਡੂਰ ਸਾਹਿਬ। ਕੀ? ਖਡੂਰ ਸਾਹਿਬ। ਆ ਕਿੱਥੇ ਹੈ? ਆ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਵਿੱਚ ਹੈਗਾ ਜੀ। ਵੇਖੋ ਜੀ, ਅੱਜ ਦੀ ਕੱਖਿਆ ਦਾ ਅਖੀਰ ਦਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ ਲੰਗਰ ਦੇ ਪ੍ਰਬੰਧ ਦੀ ਸੇਵਾ ਕਿਹਨੂੰ ਸੌਂਪੀ? ਜਿਹੜੀ ਲੰਗਰ ਪ੍ਰਥਾ ਸ੍ਰੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੂੰ ਇਹਨਾਂ ਦੀ ਚਾਲੂ ਕੀਤਾ ਸੀ, ਇਹਨਾਂ ਦੀ ਸ਼ੁਰੂਆਤ ਕੀਤੀ ਸੀ, ਤਾਂ ਉਹਨੂੰ ਕਿਹਨੂੰ ਸੌਂਪੀ ਗੁਰੂ ਅੰਗਦ ਦੇਵ ਜੀ ਨੂੰ? ਮਾਤਾ ਖੀਵੀ ਜੀ ਨੂੰ। ਮਾਤਾ ਖੀਵੀ ਜੀ ਨੂੰ, ਥੀਵੀ ਖੀਵੀ ਜੀ ਨੂੰ। ਕਿਹਨੂੰ? ਮਾਤਾ ਖੀਵੀ ਜੀ ਨੂੰ। ਸਾਡਾ ਅੱਜ ਦਾ ਵਿਸ਼ਾ ਇਹ ਗੁਰੂ ਇਤਿਹਾਸ, ਆਓ ਗੁਰ ਇਤਿਹਾਸ ਜਾਣੀਏ, ਪਹਿਲੀ ਪਾਤਸ਼ਾਹੀ ਦਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਦੂਜੀ ਪਾਤਸ਼ਾਹੀ ਬਾਰੇ ਹੋਰ ਪ੍ਰਸ਼ਨ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।